ਸਮਾਨ ਅਸੀਂ ਤਕਰੀਬਨ ਸਾਰਾ ਲੈ ਲਿਆ ਵਾ। ਆ ਤੇਲ ਪੈਣ ਵਿੱਚ ਸਟਾਰਟ ਹੋ ਗਿਆ, ਸਾਈਡ ਤੇ ਪ੍ਰਾਈਸ ਲਿਖਿਆ ਹੋਇਆ ਵਾ 183। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਵਲੋਗ ਸਟਾਰਟ ਕਰਦੇ ਹਾਂ ਜੀ। ਅੱਜ ਸਾਡਾ ਸੈਟਰਡੇ ਆ ਤੇ ਅਸੀਂ ਹੁਣ ਚੱਲੇ ਥੋੜ੍ਹਾ ਬਹੁਤ ਘਰ ਦਾ ਸਮਾਨ ਲੈਣ, ਤੇ ਕਿਉਂਕਿ ਸਾਡੇ ਨਾ ਅਗਲੀ ਵੀਕ ਅਸੀਂ ਨਾ ਘਰੇ ਪਾਠ ਰਖਾਉਣਾ ਵਾ ਸੁਖਮਨੀ ਸਾਹਿਬ ਦਾ ਤੇ ਕੀਰਤਨ ਸਮਾਗਮ ਹੋਣਗੇ, ਤੇ ਉਸ ਕਰਕੇ ਥੋੜ੍ਹੀ ਜਿਹੀ ਤਿਆਰੀ ਤੁਰੀ ਕਰਨ ਦੇ ਸੀਗੇ। ਸਾਡਾ ਲੌਂਗ ਵੀਕਐਂਡ ਸੀਗਾ, ਸਾਡੀ ਕੱਲ੍ਹ ਵੀ ਛੁੱਟੀ ਸੀਗੀ, ਅੱਜ ਵੀ ਛੁੱਟੀ ਆ ਤੇ ਕੱਲ੍ਹ ਵੀ, ਕੱਲ੍ਹ ਸੰਡੇ ਆ। ਇਸ ਕਰਕੇ ਥੋੜ੍ਹੀ ਤਿਆਰੀ ਤੁਰੀ ਕਰ ਰਹੇ ਹਾਂ ਪਹਿਲਾਂ ਹੀ, ਕਿਉਂਕਿ ਫਿਰ ਸਾਡਾ ਕੰਮ ਹੋਣਾ ਵਾ ਮੰਡੇ ਤੇ ਟਿਊਜ਼ਡੇ। ਪ੍ਰੋਗਰਾਮ ਸਾਡੇ ਹੈਗਾ ਵਾ ਵੈਡਨਸਡੇ ਨੂੰ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ, ਤੇ ਬਣੇ ਰਹੋ ਵਲੋਗ ਦੇ ਵਿੱਚ। ਤੇ ਜੇ ਉਹ ਤੁਸੀਂ ਵਲੋਗ ਦੇਖਣਾ ਹੋਇਆ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਤੁਹਾਨੂੰ ਦਿਖਾਵਾਂਗੇ ਸਾਡਾ ਉਹ ਪ੍ਰੋਗਰਾਮ ਕਿਵੇਂ ਦਾ ਜਾਂਦਾ ਵਾ। ਚਲੋ ਮਿਲਦੇ ਹਾਂ ਜੀ। ਕਾਫੀ ਦਿਨਾਂ ਤੋਂ ਨਾ ਮੇਰੇ ਨਾ ਗੱਡੀ ਦੇ ਨਾ ਜੇ ਟਾਇਰਾਂ 'ਚ ਹਵਾ ਘੱਟ ਆ, ਅੱਜ ਆਪਾਂ ਉਹ ਪਾਉਂਦੇ ਆ, ਨਾਲੇ ਪਾਉਂਦੇ ਆ ਤੇਲ। ਤੇ ਸਾਡੇ ਮੀਂਹ ਪੈ ਰਿਹਾ ਵਾ ਦੋ ਤਿੰਨ ਦਿਨਾਂ ਦਾ, ਹੁਣ ਠੰਡ ਹੋਣੀ ਸਟਾਰਟ ਹੋ ਗਈ ਆ। ਦੇਖ ਲਓ, ਰੋਡ ਗਿੱਲੇ ਰਹਿੰਦੇ ਹੁਣ। ਹਾਂਜੀ, ਹੁਣ ਆਪਾਂ ਆ ਗਏ ਪੈਟਰੋਲ ਪੰਪ ਤੇ, ਤੇ ਹੁਣ ਆਪਾਂ ਟਾਇਰ 'ਚ ਹਵਾ ਪਾਉਂਦੇ ਆ। ਤੇ ਅੱਜ ਤੇਲ ਦਾ ਪ੍ਰਾਈਸ ਦੇਖੋ, ਜਿਹੜੇ ਗੱਡੀ 'ਚ ਪਾਉਣਾ ਮੈਂ ਉਹ ਪਾਉਣਾ 91 ਅਨਲੀਡਡ, ਅੱਜ ਉਹ 183 ਨੂੰ ਆ। ਤੇ ਦੂਜਾ ਜਿਹੜਾ ਪ੍ਰੀਮੀਅਮ ਆ ਉਹ ਹੈਗਾ 206, 2 ਡਾਲਰ ਤੇ 6 ਸੈਂਟ, ਤੇ ਡੀਜ਼ਲ ਹੈਗਾ ਵਾ 180 ਨੂੰ। ਨਾ ਟਾਇਰ 'ਚ ਹਵਾ ਪਾ ਰਿਹਾ ਉੱਥੇ, ਤੇ ਉਹਦੀ ਅਸੀਂ ਵੇਟ ਕਰ ਰਹੇ ਹਾਂ। ਤੇ ਆਹ ਆਪਣੀ ਤੇਲ ਦੀ ਸੂਈ ਆ, ਇਹ ਵੀ ਜਦੋਂ ਫਿਲ ਹੋ ਗਈ ਤੁਹਾਨੂੰ ਦਿਖਾਵਾਂਗੇ। ਇਹਦੇ 'ਚ ਹਵਾ ਪਾਉਣੀ ਆ ਆਪਾਂ 34, ਪਤਾ ਲੱਗ ਜਾਂਦਾ ਪਹਿਲਾਂ ਹਵਾ ਕਿੰਨੀ ਆ। ਜਦੋਂ ਆਪਾਂ ਇਹਦਾ ਨਾਲ ਲਾਇਆ ਨਾ, ਉਧਰ ਪਤਾ ਲੱਗ ਜਾਂਦਾ ਵੀ ਹਵਾ ਪਹਿਲਾਂ ਵਿੱਚ ਕਿੰਨੀ ਹੈ ਇਹਦੇ। 30 ਹਵਾ ਵਿੱਚ ਇਹਦੇ, ਹੁਣ 31 ਹੋ ਗਈ, ਜਦੋਂ 34 ਹੋ ਗਈ ਇਹਨੇ ਟੂ ਟੂ ਕਰਨ ਲੱਗ ਪੈਣਾ। ਦੇਖਿਆ, ਥੋੜ੍ਹੀ ਹਵਾ ਘੱਟ ਸੀਗੀ ਇਹ 'ਚ। ਦੋ 'ਚ ਫਿਲ ਕਰਤੀ ਆ, ਦੋ 'ਚ ਮੈਂ ਫਿਲ ਕਰ ਦੇਣੀ ਹੁਣ ਬਾਅਦ ਚੋਂ। ਤੇਲ ਆਪਾਂ ਪਾਉਣ ਲੱਗੇ ਆ 91। ਅੰਦਰੋਂ ਨਾ ਸਟਾਰਟ ਕਰਦੇ ਹੁੰਦੇ ਆ, ਜਦੋਂ ਇਹ ਵਿੱਚ ਲੱਗ ਜਾਂਦਾ ਨਾ, ਉਹ ਕੈਮਰੇ ਨਾਲ ਚੈੱਕ ਕਰ ਲੈਂਦੇ ਆ। ਆਹ ਤੇਲ ਪੈਣ ਵਿੱਚ ਸਟਾਰਟ ਹੋ ਗਿਆ, ਸਾਈਡ ਤੇ ਪ੍ਰਾਈਸ ਲਿਖਿਆ ਹੋਇਆ ਵਾ 183.9। ਤੇਲ ਪੈ ਗਿਆ 63 ਨੂੰ, 34 ਲੀਟਰ।
Caltex Radio. That is sick.
ਹੁਣ ਆਪਾਂ ਚੱਲੇ ਆ ਜੀ। ਉਹ ਮੇਰੇ ਨਾ ਟਾਇਰ ਦਾ ਨਾ ਜਿਹੜੀ ਹਵਾ ਨਹੀਂ ਭਰ ਰਹੀ, ਉਹ 'ਚ ਨਾ ਉਹਦਾ ਵਾਲ ਖਰਾਬ ਆ ਤੇ ਤੇਲ ਆਪਣਾ ਫੁੱਲ ਹੋ ਗਿਆ ਵਾ। ਉਹ ਵਾਲ ਮੈਂ ਚੇਂਜ ਕਰਾਉਣਾ ਗੱਡੀ ਦਾ ਨਾ। ਇੱਕ ਵਾਰੀ ਮੈਂ ਪਹਿਲਾਂ ਵੀ ਹਵਾ ਪਵਾਈ ਆ। ਹਾਂਜੀ, ਤੇਲ ਆਪਾਂ ਪਵਾ ਲਿਆ ਸੀਗਾ। ਤੇਲ ਆਪਣਾ ਪਿਆ ਸੀ 64 ਜਾਂ 65 ਦਾ ਪਿਆ ਸੀਗਾ, 34-35 ਲੀਟਰ, ਪਰ ਮੇਰੀ ਗੱਡੀ 'ਚ 40 ਲੀਟਰ ਤੇਲ ਪੈ ਜਾਂਦਾ ਵਾ। ਤੇ ਜਦੋਂ ਮੈਂ ਹਵਾ ਪਵਾਈ ਸੀਗੀ, ਹਵਾ ਮੈਂ ਇੱਕ ਦੋ ਵਾਰੀ ਪਹਿਲਾਂ ਹੀ ਪਵਾਈ ਸੀਗੀ, ਮੈਨੂੰ ਲੱਗਿਆ ਵੀ ਸ਼ਾਇਦ ਵੀ ਟਾਇਰ ਪੰਚਰ ਨਾ ਹੋਵੇ, ਪਰ ਇੱਕ ਜਿਹੜਾ ਵਾਲ ਆ ਨਾ, ਉਹ 'ਚ ਹਵਾ ਫਿਲ ਨਹੀਂ ਹੋ ਰਹੀ, ਬਾਹਰ ਨਿਕਲ ਜਾਂਦੀ ਜੇ ਮੈਂ ਉੱਤੇ ਪਿੰਨ ਪੁੰਨ ਮਾਰਦਾ ਵਾਂ, ਪਰ ਉਹਦੇ 'ਚ ਹਵਾ ਫਿਲ ਨਹੀਂ ਹੋ ਰਹੀ ਹੈਗੀ। ਉਹ ਮੈਨੂੰ ਉਹਦਾ ਵਾਲ ਸ਼ਾਇਦ ਥੋੜ੍ਹਾ ਜਿਹਾ ਚੇਂਜ ਕਰਾਉਣਾ ਪਊਗਾ ਮਕੈਨਿਕ ਤੋਂ। ਅਸੀਂ ਲੈਣੇ ਸੀਗੇ ਡਿਸਪੋਜ਼ਲ ਭਾਂਡੇ, ਸਾਰੇ ਪਏ ਹੋਏ ਨੇ, ਪਲੇਟਸ ਵਗੈਰਾ, ਕੱਪ ਹੋ ਗਏ ਜਾਂ ਕੌਫੀ ਕੱਪ ਹੋ ਗਏ ਆ, ਸਾਰੇ ਸਾਨੂੰ ਚਾਹੀਦੇ ਆ। ਨਾਲੇ ਆ ਟਿਸ਼ੂ ਲੈ ਕੇ ਆਣੇ ਆ, ਪਲੇਟਾਂ ਸਾਨੂੰ ਆਹ ਚਾਹੀਦੀਆਂ, ਇਹ ਸਾਰੀਆਂ ਚਾਹੀਦੀਆਂ। ਯਾਰ ਮੈਂ ਟਰੋਲੀ ਲੈ ਕੇ ਆਇਆ। 30, 90 ਵਾਧੂ ਆ। ਕੌਣ ਲਾਇਆ? ਸਮਾਨ ਅਸੀਂ ਤਕਰੀਬਨ ਸਾਰਾ ਲੈ ਲਿਆ ਵਾ ਤੇ ਹੁਣ ਚੱਲਦੇ ਆਪਾਂ ਘਰਾਂ ਨੂੰ। ਜਿਹੜਾ ਆਪਾਂ ਸਮਾਨ ਲੈ ਕੇ ਆਏ ਨਾ, ਉਹ ਆਇਆ ਵਾ 130 ਡਾਲਰਾਂ ਦਾ ਤੇ ਇਹਦੇ ਵਿੱਚ ਅਸੀਂ 150 ਲਈਆਂ ਸੀ ਪਲੇਟਾਂ ਤੇ ਉਹਦੇ ਨਾਲ ਆਪਾਂ ਸਪੂਨ ਲਏ ਸੀਗੇ, ਸਪੂਨ ਆਪਾਂ ਲਏ ਸੀਗੇ 100 ਤੇ ਜਿਹੜੇ ਕੱਪ ਸੀਗੇ ਉਹ ਵੀ ਆਪਾਂ 200 ਲਏ ਸੀਗੇ। ਵੀ ਇੱਦਾਂ ਹੀ ਸਾਰਾ ਸਮਾਨ ਲੈ ਲਿਆ ਸੀਗਾ, ਅਸੀਂ ਵਾਧੂ ਸਮਾਨ ਲੈ ਲੈਣੇ ਹੁੰਦੇ ਆ। ਉਹਦੇ ਨਾਲ ਕੀ ਹੁਣ ਜਿਵੇਂ ਸਾਡੇ ਘਰੇ ਵੀ ਥੋੜ੍ਹਾ ਬਹੁਤ ਸਮਾਨ ਪਿਆ ਹੋਇਆ ਵਾ, 20-30 ਪਲੇਟਾਂ ਪਈਆਂ ਸੀਗੀਆਂ, ਚਮਚੇ ਪਏ ਹੋਏ ਸੀਗੇ। ਸੋ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਕਰਦੇ ਹਾਂ, ਉਹਦੇ 'ਚ ਅਸੀਂ ਬਾਅਦ 'ਚ ਵਰਤ ਲੈਂਦੇ ਹੁੰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਅਗਾਂਹ, ਗਰੋਸਰੀ ਲੈਂਦੇ ਹਾਂ, ਨਾਲੇ ਥੋੜ੍ਹੇ ਬਹੁਤੇ ਅਸੀਂ ਕੱਪੜੇ ਕੁੱਪੜੇ ਲੈਂਦੇ ਹਾਂ, ਤੁਹਾਨੂੰ ਉਹ ਦਿਖਾਉਂਦੇ ਹਾਂ ਅਸੀਂ। ਬਣੇ ਰਹੋ ਵਲੌਗ ਦੇ ਵਿੱਚ ਤੇ ਮਿਲਦੇ ਹਾਂ ਜੀ। ਹਾਂਜੀ, ਹੁਣ ਆਪਾਂ ਆ ਗਏ ਸੀ ਕ੍ਰੇਗਬਰਨ ਸੈਂਟਰਲ ਤੇ ਅੱਜ ਕਾਫੀ ਭੀੜ ਆ ਇੱਥੇ। ਇੱਥੋਂ ਹੀ ਕਾਫੀ ਸਮਾਨ ਲੈਣਾ ਵਾ ਤੇ ਨਾਲ ਇੱਥੇ ਉਹ ਦੇਖੋ ਸਰਕਸ ਲੱਗੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਨਾ। ਇਹ ਸਰਕਸ ਲੱਗੀ ਹੋਈ ਆ, ਤਕਰੀਬਨ ਇੱਥੇ ਮਹੀਨੇ 'ਚ ਇੱਕ ਨਾ ਦੋ ਵਾਰੀ ਇਹ ਸਰਕਸ ਲੱਗ ਜਾਂਦੀ ਇੱਥੇ। ਕਦੇ ਸਰਕਸ ਹੁੰਦੀ, ਕਈ ਵਾਰੀ ਕਬੱਡੀ ਦੇ ਮੇਲੇ ਹੁੰਦੇ ਆ। ਤੇ ਆ ਇੱਥੇ ਆ ਸਾਹਮਣੇ ਜਿਮ ਵਾ, ਹਾਂ, ਇੱਧਰ ਨਾਲ ਜਿਮ ਆ ਤੇ ਪਾਰਕਿੰਗ ਭਰੀ ਪਈ ਆ। ਇਹਦੇ ਵਿੱਚ ਬਹੁਤ ਵਧੀਆ ਅੰਦਰ ਸਰਕਸ ਕਰਦੇ ਆ ਇਹ। ਇਹ ਤੇ ਹਫਤਾ ਡੇਢ ਹਫਤਾ ਰਹਿੰਦੀ ਸਰਕਸ, ਫਿਰ ਗਾਹਾਂ ਮੂਵ ਹੋ ਜਾਂਦੀ ਆ। ਤੇ ਪਾਰਕਿੰਗ ਹੁਣ ਮਿਲ ਰਹੀ, ਇੰਨੀ ਇੰਨੀ ਜ਼ਿਆਦਾ ਗੱਡੀਆਂ ਆਈਆਂ ਹੋਈਆਂ ਨੇ, ਪਾਰਕਿੰਗ ਘੱਟ ਆ। ਪਾਰਕਿੰਗ ਤੁਹਾਨੂੰ ਉਹ ਅੱਗੇ ਲਾਉਣੀ ਪੈਣੀ ਆ। ਅੱਜ ਜਦੋਂ ਮੈਂ ਨਾ ਸ਼ੋਪਿੰਗ ਸੈਂਟਰ ਆਇਆ ਨਾ, ਤੇ ਇੱਥੇ ਵੋਟਾਂ ਚੱਲ ਰਹੀਆਂ ਸੀਗੀਆਂ ਤੇ ਵੋਟਾਂ 4-5 ਦਿਨ ਹੋਰ ਸੀਗੀਆਂ ਵੀ ਤੁਸੀਂ ਪਾ ਸਕਦੇ ਹੋ। ਤੇ ਕਾਫੀ ਲਾਈਨ ਲੱਗੀ ਸੀ ਕਿਉਂਕਿ ਇਹ ਲੌਂਗ ਵੀਕਐਂਡ ਸੀ ਨਾ, ਤਾਂ ਕਰਕੇ ਲੋਕੀ ਅੱਜ ਵੋਟ ਪਾਉਣ ਆਏ ਹੋਏ ਸੀਗੇ। ਬਹੁਤ ਲੰਬੀ ਲਾਈਨ ਸੀ, 100-150 ਮੀਟਰ ਲੰਬੀ ਲਾਈਨ ਸੀਗੀ। ਤੇ ਮੈਨੂੰ ਇੰਨੀ ਨੌਲੇਜ ਨਹੀਂ ਸੀਗੀ ਵੀ ਮੈਂ ਵੋਟ ਕਿਹਨੂੰ ਪਾਵਾਂ। ਤੇ ਜਿਹੜੀ ਇਸ ਟਾਈਮ ਸੱਤਾ ਵਿੱਚ ਸਰਕਾਰ ਸੀਗੀ ਉਹ ਸੀਗੀ ਲੇਬਰ, ਤੇ ਜਿਹੜੀ ਹੋਰ ਸਰਕਾਰ ਸੀਗੀ ਉਹ ਸੀਗੀ ਲਿਬਰਲ। ਫਿਰ ਮੈਂ ਉਹਨੂੰ ਜਾ ਕੇ ਵੋਟ ਪਾਉਣ ਦੀ ਵੀ ਸ਼ਾਇਦ ਇਹ ਥੋੜ੍ਹੀ ਬਹੁਤੀ ਮਹਿੰਗਾਈ ਥੱਲੇ ਲੈ ਆਉਣ, ਇੰਨਾ ਕੁ ਮੈਂ ਸੋਚ ਕੇ ਵੋਟ ਪਾਤੀ ਇਹਨਾਂ ਨੂੰ। ਚੱਲ ਹਾਂਜੀ, ਹੁਣ ਅਸੀਂ ਵੋਟਿੰਗ ਕਰਕੇ ਨਾ ਹੁਣ ਅਸੀਂ ਆ ਗਏ ਸ਼ੋਪਿੰਗ ਕਰਨ ਬਿਗ ਡਬਲਿਊ। ਥੋੜ੍ਹੇ ਬਹੁਤੇ ਅਸੀਂ ਘਰ ਦੇ ਕੱਪੜੇ ਲੈਣੇ ਸੀਗੇ ਤੇ ਇਹ ਸਟੋਰ ਕਾਫੀ ਵੱਡਾ ਵਾ, ਸਾਰਾ ਕੁਝ ਇੱਥੋਂ ਜਵਾਕਾਂ ਦੇ ਤੇ ਸਾਰਿਆਂ ਦੇ, ਵੱਡਿਆਂ ਦੇ, ਸਾਰਿਆਂ ਦੇ ਕੱਪੜੇ ਮਿਲ ਜਾਂਦੇ ਆ। ਤੇ ਤੁਹਾਨੂੰ ਦਿਖਾਉਂਦਾ ਵਾਂ ਕੱਪੜੇ ਕਿੰਨੇ ਸਸਤੇ ਆ ਇੱਥੇ। ਕੰਪੇਅਰ ਟੂ ਇੰਡੀਆ ਇੱਥੇ ਕਾਫੀ ਸਸਤੇ ਕੱਪੜੇ ਨੇ। ਜੇ ਆਪਾਂ $200-300 ਕਮਾਉਂਦੇ ਹਾਂ ਇੱਥੇ ਦਿਨ ਦਾ, ਤੇ ਜਿਵੇਂ $8 ਦੀ ਇੱਕ ਕੋਟੀ ਹੋ ਗਈ, 14 ਦੀ ਇੱਕ ਹੋ ਗਈ, 15 ਦੀ ਪੈਂਟ ਹੋ ਗਈ, ਕਾਫੀ ਸਸਤੇ ਕੱਪੜੇ ਆ। ਸਾਡੇ ਹੁਣ ਠੰਡ ਆ ਗਈ ਸੀਗੀ ਤੇ ਸੋਚਿਆ ਵੀ ਹੁਣ ਵੀ ਥੋੜ੍ਹੇ ਬਹੁਤੇ ਨਵੇਂ ਕੱਪੜੇ ਲੈ ਆਉਂਦੇ ਹਾਂ। ਬਾਕੀ ਸਾਡੇ ਕੋਲ ਪੁਰਾਣੇ ਵੀ ਪਏ ਸੀਗੇ, ਪਰ ਥੋੜ੍ਹੇ ਬਹੁਤੇ ਅਸੀਂ ਨਵੇਂ ਲੈ ਲਏ, ਚੱਲ ਵੀ ਅਗਾਂਹ ਹੈਲਪ ਹੋ ਜੂ ਤੁਹਾਨੂੰ ਹੋਰ। ਤੇ ਇਹਨਾਂ ਸਟੋਰਾਂ ਵਿੱਚ ਨਾ ਨਾਲ ਹੀ ਫਿਟਿੰਗ ਰੂਮਸ ਹੁੰਦੇ ਆ ਵੀ ਉਹਦੇ ਵਿੱਚ ਤੁਸੀਂ ਕੱਪੜੇ ਟਰਾਈ ਕਰ ਸਕਦੇ ਹੋ, ਜਿਹੜੇ ਤੁਹਾਨੂੰ ਠੀਕ ਲੱਗੇ ਉਹ ਲੈ ਲਓ, ਬਾਕੀ ਇੱਥੇ ਹੀ ਰਹਿਣ ਦਿਓ ਫਿਰ। ਹਾਂਜੀ, ਹੁਣ ਅਸੀਂ ਨਾ ਪੇ ਕਰਨ ਲੱਗੇ ਸੀਗੇ, ਕੱਪੜੇ ਟਰਾਈ ਕਰ ਲਏ ਸੀਗੇ। ਤੇ ਪਹਿਲਾਂ ਅਸੀਂ ਬੈਗ ਲਿਆ, ਬੈਗ ਵੀ $2 ਸੀਗਾ। ਤੇ ਆ ਪਹਿਲਾਂ ਮੈਂ ਟੀ-ਸ਼ਰਟ ਸਕੈਨ ਕਰਨ ਲੱਗਿਆ ਤੇ ਟੈਗ ਨਹੀਂ ਸੀਗਾ। ਮੈਂ ਕਿਹਾ ਚੱਲ ਬਾਹਰ ਸਕੈਨ ਕਰਦਾ ਵਾਂ ਵੀ ਕਿਸੇ ਤੋਂ ਹੈਲਪ ਲੈ ਲੂੰਗਾ। ਜਿਵੇਂ ਆਪਾਂ ਕਈ ਵਾਰੀ ਕੱਪੜੇ ਪਾ ਕੇ ਟਰਾਈ ਕਰਦੇ ਹਾਂ ਨਾ, ਉਹ ਟੈਗ ਜਿਵੇਂ ਟੁੱਟ ਕੇ ਡਿੱਗ ਡੁੱਗ ਪੈਂਦਾ ਹੁੰਦਾ ਵਾ। ਫਿਰ ਜਿਹੜੀਆਂ ਕੁੜੀਆਂ ਇੱਥੇ ਕੰਮ ਕਰਦੀਆਂ ਨੇ ਤੇ ਉਹ ਫਿਰ ਟੀ-ਸ਼ਰਟ ਦੇ ਉੱਪਰ ਨੰਬਰ ਲਿਖਿਆ ਹੁੰਦਾ ਵਾ, ਉਹਨੂੰ ਫਿਰ ਆ ਕੰਪਿਊਟਰ ਦੇ ਉੱਪਰ ਫਿਲ ਕਰਕੇ ਨਾ ਉਹ ਫਿਰ ਉਹਦਾ ਪ੍ਰਾਈਸ ਕੱਟ ਕਰ ਲੈਂਦੀਆਂ ਨੇ। ਤੇ ਇਹ ਸੈਲਫ ਚੈੱਕਆਊਟ ਆ, ਇੱਥੇ ਤੁਹਾਨੂੰ ਕਿਸੇ ਬੰਦੇ ਦੀ ਲੋੜ ਨਹੀਂ ਹੈਗੀ। ਜਿਵੇਂ ਇੱਦਾਂ ਦੀਆਂ ਮਸ਼ੀਨਾਂ ਇੱਥੇ 10-15 ਲੱਗੀਆਂ ਹੁੰਦੀਆਂ ਨੇ, ਤੁਸੀਂ ਆਪਣਾ ਆਓ। ਜੇ ਇਹ ਜਿਵੇਂ ਇੱਥੇ ਨੋ ਕੈਸ਼ ਆਊਟ ਆ, ਇੱਥੇ ਮੀਨਸ ਕਿ ਕੈਸ਼ ਨਹੀਂ ਹੈਗਾ, ਇਕੱਲਾ ਫੋਨ ਨਾਲ ਪੇ ਕਰ ਸਕਦੇ ਹਾਂ, ਕਾਰਡ ਨਾਲ, ਮਾਸਟਰ ਕਾਰਡ ਨਾਲ। ਤੇ ਇੱਦਾਂ ਦੀਆਂ ਮਸ਼ੀਨਾਂ ਕਾਫੀ ਲੱਗੀਆਂ ਹੁੰਦੀਆਂ ਨੇ ਵੀ ਲਾਈਨ 'ਚ ਲੱਗਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਆਓ, ਸਮਾਨ ਆਪਣਾ ਪੇ ਕਰੋ ਤੇ ਲੈ ਜਾਓ। ਸਾਡੀਆਂ ਦੋ ਤਿੰਨ ਆਈਟਮਾਂ ਉੱਪਰ ਨਾ ਉਹ ਆਪਣਾ ਟੈਗ ਨਹੀਂ ਸੀਗਾ, ਤੇ ਹੁਣੀ ਉਹ ਥੋੜ੍ਹੇ ਟਾਈਮ ਤੱਕ ਨਾ ਇੱਕ ਕੁੜੀ ਜਾਊਗੀ ਮੇਰੀ ਹੈਲਪ ਕਰਨ। ਮੈਂ ਉਹਨੂੰ ਹਾਕ ਮਾਰੀ ਸੀਗੀ ਵੀ ਸਾਡੇ ਕੋਲ ਥੋੜ੍ਹੇ ਜਿਹੇ ਕੱਪੜੇ ਆ ਵੀ ਇਹਨਾਂ ਉੱਪਰ ਟੈਗ ਨਹੀਂ ਹੈਗਾ, ਵੀ ਸਾਡੀ ਹੈਲਪ ਕਰ ਦੋਗੇ? ਤੇ ਇਹਨੇ ਫਿਰ ਕੱਪੜੇ ਉੱਪਰ ਜਿਹੜੇ ਨੰਬਰ ਲਿਖੇ ਸੀਗੇ ਉਹ ਵਿੱਚ ਇਹਨੇ ਫਿਲ ਕਰਕੇ ਤੇ ਉਹਨਾਂ ਦਾ ਪ੍ਰਾਈਸ ਕੱਟ ਕਰ ਲਿਆ ਸੀਗਾ। ਤੇ ਫਿਰ ਆਪਾਂ ਪੇ ਕਰਨ ਲੱਗ ਪਏ ਸੀਗੇ। ਸਾਰਾ ਸਕਰੀਨ 'ਤੇ ਦੱਸਿਆ ਹੁੰਦਾ ਵਾ ਵੀ ਤੁਸੀਂ ਕਿੱਦਾਂ ਪੇ ਕਰਨਾ ਵਾ। ਫਿਰ ਆਪਾਂ ਫੋਨ 'ਤੇ ਪੇ ਕਰਤਾ ਸੀਗਾ, ਈਜ਼ਲੀ ਸੀਗਾ, ਕੋਈ ਇੱਥੇ ਕੈਸ਼ ਇੰਨਾ ਕੈਰੀ ਨਹੀਂ ਕਰਦਾ ਹੈਗਾ। ਤੇ ਫਿਰ ਆਪਾਂ ਆਪਣੀ ਰਸੀਦ ਦੀ ਵੇਟ ਕੀਤੀ। ਰਸੀਦ ਆਪਾਂ ਤਾਂ ਲੈ ਲਈ ਸੀਗੀ, ਕਈ ਵਾਰੀ ਆਪਣੇ ਨੂੰ ਕੋਈ ਚੀਜ਼ ਪਸੰਦ ਨਹੀਂ ਆਉਂਦੀ ਘਰੇ ਜਾ ਕੇ, ਫਿਰ ਆਪਾਂ ਉਹਨੂੰ ਦੁਬਾਰਾ ਵਾਪਸ ਕਰ ਸਕਦੇ ਹੁੰਦੇ ਹਾਂ। ਤੇ ਹੁਣ ਮੈਂ ਤੁਹਾਨੂੰ ਸ਼ੋਅ ਕਰੂੰਗਾ ਜਿੱਥੋਂ ਆਪਾਂ ਕੱਪੜੇ ਬਾਹਰ ਆਉਣ ਜਾਣ ਲਈ ਪਾ ਸਕਦੇ ਹਾਂ।
ਇਹ ਵਾਲੇ ਸਟੋਰ 'ਚ ਨਾ ਮੈਨੂੰ ਨਾ ਇੱਥੇ ਪੈਂਟ ਬਹੁਤ ਸੋਹਣੀ ਲੱਗੀ, ਕਿਉਂਕਿ ਇਹਦਾ ਥੋੜ੍ਹਾ ਸਟਾਈਲ ਨਾ ਬੈਗੀ ਸਟਾਈਲ ਸੀਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਇੱਕ ਮੈਂ ਪੂਰੀ ਨਾ ਆਊਟਫਿਟ ਤਿਆਰ ਕਰਦਾ ਵਾਂ, ਫਿਰ ਦੇਖਦਾ ਵਾਂ ਵੀ ਮੇਰੀ ਲੁੱਕ ਕਿੱਦਾਂ ਦੀ ਆਉਂਦੀ ਆ। ਫਿਰ ਇੱਕ ਮੈਂ ਟੀ-ਸ਼ਰਟ ਚੂਜ਼ ਕੀਤੀ, ਉਹਦੇ ਨਾਲ ਥੋੜ੍ਹੀ ਮੈਚ ਕਰਤੀ ਪੈਂਟ ਨਾਲ ਦੀ। ਫਿਰ ਮੈਂ ਇੱਕ ਦੋ ਜੈਕਟਾਂ ਚੱਕੀਆਂ, ਮੈਂ ਕਿਹਾ ਟਰਾਈ ਕਰਦਾ ਵੀ ਪੂਰੀ ਲੁੱਕ ਕਿੱਦਾਂ ਦੀ ਬਣਦੀ ਆ। ਫਿਰ ਆਪਾਂ ਸਮਾਨ ਰੱਖਿਆ ਆਪਣੇ ਟਰੋਲੀ 'ਚ, ਫਿਰ ਆਪਾਂ ਚੱਲ ਗਏ ਚੇਂਜਿੰਗ ਰੂਮ ਵੱਲ। ਇਹਨਾਂ ਦਾ ਚੇਂਜਿੰਗ ਰੂਮ ਥੋੜ੍ਹਾ ਜਿਹਾ ਸੋਹਣਾ ਹੁੰਦਾ ਵਾ, ਵੀ ਜਿਵੇਂ ਨਾ ਵੀ ਲਾਈਟਨਿੰਗ ਵਗੈਰਾ ਅਤੇ ਸ਼ੀਸ਼ੇ ਵਗੈਰਾ ਕਾਫੀ ਸੋਹਣੇ ਲੱਗੇ ਹੁੰਦੇ ਆ, ਵੀ ਬੰਦਾ ਆਪਣੇ ਆਪ ਨੂੰ ਸੋਹਣਾ ਹੀ ਦਿਖਦਾ ਵਾ। ਇੱਥੇ ਮੇਰੀ ਆਊਟਫਿਟ ਸੇਮ ਹੀ ਸੀਗੀ, ਪਰ ਮੈਂ ਜੈਕਟਾਂ ਦੋ ਟਰਾਈ ਕਰ ਲਈ ਸੀਗੀਆਂ ਵੀ ਕਿਹੜੀ ਜ਼ਿਆਦਾ ਲੱਗਦੀ ਆ। ਮੈਨੂੰ ਸੈਕਿੰਡ ਵਾਲੀ ਬਹੁਤ ਸੋਹਣੀ ਲੱਗੀ ਸੀਗੀ। ਤੇ ਆਹ ਵਾਲੀ ਗੱਡੀ ਇਹਨਾਂ ਨੇ ਨਾ ਸ਼ੋਪਿੰਗ ਸੈਂਟਰ ਦੇ ਅੰਦਰ ਲਾਈ ਹੋਈ ਸੀਗੀਆਂ। ਆਹ ਪਹਿਲੀ ਗੱਡੀ ਦਾ ਮੈਨੂੰ ਬ੍ਰਾਂਡ ਪਤਾ ਨਹੀਂ ਸੀਗਾ, ਪਰ ਦੂਜੀ ਆਪਣੀ ਮਹਿੰਦਰਾ ਵਾਲੀ ਸੀਗੀ। ਇਹ ਗੱਡੀਆਂ ਆਪਣੀ ਇੰਡੀਆ ਬਣਦੀਆਂ ਨੇ। ਤੇ ਫਿਰ ਅਸੀਂ ਚੱਲ ਗਏ ਪੰਡੋਰਾ ਦੇ ਸਟੋਰ ਦੇ ਵਿੱਚ। ਇੱਥੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀ ਵਧੀਆ ਜੁਐਲਰੀ ਇਹਨਾਂ ਕੋਲ। ਹਾਂਜੀ, ਹੁਣ ਅਸੀਂ ਆ ਗਏ ਦੇਸੀ ਢਾਬੇ। ਇੱਥੋਂ ਅਸੀਂ ਰੋਟੀ ਛਕ ਕੇ ਘਰੇ ਜਾਂਦੇ ਹੁੰਦੇ ਹਾਂ ਜਦੋਂ ਸ਼ੋਪਿੰਗ ਕਰਨ ਆਉਂਦੇ ਹੁੰਦੇ ਹਾਂ ਨਾ। ਅਤੇ ਇਹਨਾਂ ਦਾ ਫੂਡ ਬਹੁਤ ਸਵਾਦ ਆ। ਜੇ ਤੁਸੀਂ ਕਰੀਗੇਬਨ ਦੇ ਲਾਗੇ ਰਹਿੰਦੇ ਹੋ ਅਤੇ ਇਹਨਾਂ ਦੀ ਸੈਂਟਰਲ ਦੇ ਵਿੱਚ ਸ਼ੋਪ ਆ, ਮਸਟ ਟਰਾਈ ਕਰਿਓ। ਮੈਂ ਤੁਹਾਨੂੰ ਸੁਜੈਸਟ ਕਰੂੰਗਾ ਤਵਾ ਸਟਾਈਲਿਸ਼ ਪਨੀਰ, ਨਾਲ ਤੁਸੀਂ ਟਰਾਈ ਕਰਿਓ ਸ਼ੈਜ਼ਵਾਨ ਵੈਜ ਨੂਡਲਸ ਅਤੇ ਨਾਲ ਮਨਚੂਰੀਅਨ ਟਰਾਈ ਕਰਿਓ, ਉਹ ਵੀ ਬਹੁਤ ਸਵਾਦ ਆ।
ਸ਼ੋਪਿੰਗ ਅਸੀਂ ਕਰ ਲਈ ਸੀਗੀ ਤੇ ਸਾਨੂੰ 3-4 ਘੰਟੇ ਲੱਗ ਗਏ ਇੱਥੇ। ਤੇ ਘਰ ਦੇ ਕੱਪੜੇ ਲੈਣੇ ਸੀਗੇ, ਠੰਡ ਬਹੁਤ ਹੋ ਗਈ ਆ। ਤੇ ਹੁਣ ਆਪਾਂ ਚੱਲਦੇ ਗਰੋਸਰੀ ਲੈਣ। ਗਰੋਸਰੀ ਅਸੀਂ ਪਹਿਲਾਂ ਤਾਂ ਨਹੀਂ ਲਈ ਸੀਗੀ ਕਿਉਂਕਿ ਫਿਰ ਇੱਦਾਂ ਗੱਡੀ 'ਚ ਪਈ ਰਹਿਣੀ ਸੀਗੀ। ਹੁਣ ਅਸੀਂ ਘਰੇ ਚੱਲੇ ਹਾਂ ਤੇ ਘੰਟਾ ਕੁ ਜਾ ਕੇ ਗਰੋਸਰੀ ਲੈ ਲੈਣੀ ਆ। ਤਾਂ ਮਿਲਦੇ ਹਾਂ ਜੀ, ਆਜੋ।
ਨਹੀਂ, ਇਹ ਪਲਾਸਟਿਕ ਦੀ ਬੋਤਲ ਆ। ਆਜੋ, ਆਜੋ, ਮੰਮੀ ਦੇਖੀਏ ਕੀ ਕਰਦੀ ਹੈ। ਆਜੋ, ਆਜੋ।
ਹਾਂਜੀ, ਹੁਣ ਆਪਾਂ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਸਾਰਾ ਸਮਾਨ ਬਾਹਰ ਕੱਢਦੇ ਆਂ, ਅੰਦਰ ਰੱਖਦੇ ਆਂ। ਤੇ ਜਿਹੜੀ ਅਸੀਂ ਸਵੇਰੇ ਗਰੋਸਰੀ ਲੈ ਕੇ ਆਂਦੀ ਸੀਗੀ ਡਿਸਪੋਜ਼ਲ ਵਾਲੀ, ਉਹ I think 150 ਦੀ ਆਈ ਸੀਗੀ। ਤੇ ਜਿਹੜਾ ਅਸੀਂ ਆਟਾ ਲੈ ਕੇ ਆਏ ਆਂ, ਦੇਸੀ ਘਿਓ ਲੈ ਕੇ ਆਏ ਆਂ ਤੇ ਚੌਲ ਲੈ ਕੇ ਆਏ ਆਂ। ਦੇਸੀ ਘਿਓ I think 100, 120 ਦਾ ਵਾ, 10 ਕਿਲੋ। ਤੇ ਆਟਾ ਸੀਗਾ, ਟੋਟਲ ਮਿਲਾ ਕੇ ਮੀਨਸ ਕਿ 250 ਦਾ ਉਹ ਦੂਜੀ ਗਰੋਸਰੀ ਆਈ ਆ ਤੇ 150 ਦੂਜੀ ਆਈ ਆ। ਬਾਕੀ ਜੇ ਕੁਝ ਹੋਰ ਲੈ ਕੇ ਆਵਾਂਗੇ ਤਾਂ ਦੱਸਾਂਗੇ ਨਾਲ ਅਸੀਂ। ਹੁਣ ਅੱਜ ਦਾ ਵਲੌਗ ਇੱਥੇ ਫਿਨਿਸ਼ ਕਰਦੇ ਹਾਂ। ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਓਕੇ, ਬਾਏ, ਟਾਟਾ। ਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ ਤੇ ਬੈਲ ਆਈਕਨ ਔਨ ਕਰ ਲਿਓ। ਮੈਂ ਅਗਲੀ ਵੀਡੀਓ ਪਾਊਂਗਾ ਜਿਹੜੀ ਸਾਡੇ ਪ੍ਰੋਗਰਾਮ ਵਾਲੀ, ਉਹ ਫਿਰ ਤੁਸੀਂ ਦੇਖ ਸਕੋਗੇ।